ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ ਜਾਣੇ? ਮੈਂ ਉਮੀਦ ਕਰਦੀ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਣਾਵਾਂਗੇ ਫਰੂਟ ਕਸਟਰਡ। ਕਸਟਰਡ ਬਣਾਉਣ ਦੇ ਲਈ ਜਿਹੜਾ ਵੀ ਆਪਣੇ ਕੋਲੇ ਘਰੇ ਫਰੂਟ ਮੌਜੂਦ ਪਿਆ ਏ, ਉਹਦੇ ਨਾਲ ਹੀ ਆਪਾਂ ਕਸਟਰਡ ਬਣਾਵਾਂਗੇ। ਇਹਦੇ ਲਈ ਆਪਾਂ ਸਟ੍ਰਾਬੇਰੀ ਲੈ ਲਈ ਹੈ, ਇੱਕ ਕੀਵੀ ਲੈ ਲਈ ਹੈ, ਇੱਕ ਸੇਬ ਲੈ ਲਿਆ ਤੇ ਇੱਕ ਕੇਲਾ ਲੈ ਲਿਆ ਆਪਾਂ। ਬਾਕੀ ਟੂਟੀ ਫਰੂਟੀ ਵੀ ਪਾ ਸਕਦੇ ਹਾਂ, ਚੈਰੀ ਥੋੜੀ ਮੈਂ ਉਹ ਵੀ ਲਈ ਆ, ਉਹ ਵੀ ਪਾਵਾਂਗੇ ਆਪਾਂ ਉਹਦੇ ਵਿੱਚ। ਇਹ ਆਪਾਂ ਦੁੱਧ ਲੈ ਲਿਆ ਜੀ ਕਿਲੋ, 1 ਕਿਲੋ ਦੁੱਧ ਦਾ ਆਪਾਂ ਕਸਟਰਡ ਬਣਾਵਾਂਗੇ। ਇਹ ਆਪਾਂ ਟੂਟੀ ਫਰੂਟੀ ਲੈ ਲਈ ਹੈ, ਆਪਣੇ ਕੋਲੇ ਪਈ ਸੀ ਘਰੇ, ਇਹ ਪਾਵਾਂਗੇ ਆਪਾਂ। ਇਹ ਆਪਾਂ ਕਸਟਰਡ ਲਿਆ ਜੀ, ਇਹ ਆਪਾਂ ਵਨੀਲਾ ਫਲੇਵਰ 'ਚ ਹੀ ਲਿਆ ਏ। ਇਹਦੇ ਨਾਲ ਜਿਹੜਾ ਬਹੁਤ ਵਧੀਆ ਆਪਣਾ ਫਿਰ ਕਲਰ ਬਣਦਾ ਵਾ, ਨਾਲੇ ਟੇਸਟ ਵਧੀਆ ਬਣਦਾ ਏ ਕਸਟਰਡ ਦਾ। ਇਸ ਫਲੇਵਰ 'ਚ ਹੀ ਲੈ ਲਓ ਤਾਂ ਬਹੁਤ ਵਧੀਆ ਏ। ਆਪਾਂ ਵਨੀਲਾ ਫਲੇਵਰ 'ਚ ਹੀ ਬਣਾਵਾਂਗੇ, ਤੁਸੀਂ ਵੀ ਇਸੇ ਵਿੱਚ ਹੀ ਬਣਾਇਓ, ਬਹੁਤ ਟੇਸਟੀ ਬਣਦਾ ਹੈ। ਇਹਦੇ ਆਪਾਂ 1 ਕਿਲੋ ਦੁੱਧ ਦੇ ਵਿੱਚ 4 ਚਮਚ ਕਸਟਰਡ ਦੇ ਪਾ ਦਾਂਗੇ। ਹਾਂ, 4 ਚਮਚ ਲੈ ਲਏ। ਇਹਦੇ ਲਈ ਜਿਹੜਾ ਆਪਾਂ ਦੁੱਧ ਲੈਣਾ ਹੈ, ਉਹ ਰੂਮ ਟੈਂਪਰੇਚਰ ਤੇ ਹੀ ਲੈਣਾ ਵਾ, ਮਤਲਬ ਗਰਮ ਦੁੱਧ ਨਹੀਂ ਆਪਾਂ ਯੂਜ਼ ਕਰਨਾ ਹੈਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ। ਜੇ ਆਪਾਂ ਗਰਮ ਦੁੱਧ ਲਵਾਂਗੇ, ਫਿਰ ਉਹਦੇ ਵਿੱਚ ਗੱਠਾਂ ਬਣ ਜਾਂਦੀਆਂ। ਇਹਨੂੰ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਜੀ, ਪੂਰੀ ਤਰ੍ਹਾਂ ਮਿਕਸ ਹੋ ਗਿਆ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਗੈਸ ਲੈਂਦੇ ਹਾਂ ਚਲਾ ਤੇ ਆਪਾਂ ਪਤੀਲਾ ਧਰ ਲੈਂਦੇ ਹਾਂ। ਕਿਲੋ ਦੁੱਧ ਆਪਾਂ ਪਾ ਦਾਂਗੇ ਇਹਦੇ ਵਿੱਚ। ਦੁੱਧ ਨੂੰ ਆਪਣੇ ਉਬਾਲਾ ਆ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਕਸਟਰਡ ਪਾਵਾਂਗੇ। ਕਸਟਰਡ ਇਹ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ, ਕਿਉਂਕਿ ਇਹ ਥੱਲੇ ਬੈਠ ਜਾਂਦਾ ਹੈ। ਹੁਣ ਆਪਾਂ ਇਹਨੂੰ ਥੋੜਾ ਥੋੜਾ ਕਰਕੇ ਪਾ ਦਾਂਗੇ।
ਇਹਨੂੰ ਆਪਾਂ 5-7 ਮਿੰਟ ਲਈ ਪਕਾਵਾਂਗੇ। ਪਕਾਉਣਾ ਜਿਹੜਾ ਆਪਾਂ ਇਹਨੂੰ ਘੱਟ ਗੈਸ ਤੇ ਹੈ। ਚੰਗੀ ਤਰ੍ਹਾਂ ਕੜਛੀ ਨਾਲ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ ਤਾਂ ਕਿ ਜਿਹੜਾ ਇਹ ਆਪਣਾ ਥੱਲੇ ਨਾ ਲੱਗੇ ਕਸਟਰਡ। 5-7 ਮਿੰਟ ਲਈ ਪਕਾਉਣਾ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਕਸਟਰਡ ਪੱਕ ਜਾਵੇ। ਇਸ ਤਰੀਕੇ ਨਾਲ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਬਣਿਆ ਕਿ ਨਹੀਂ, ਪਰ ਹਜੇ ਆਪਾਂ ਇਹਨੂੰ ਹੋਰ ਪਕਾਵਾਂਗੇ। ਇਹ ਆਪਾਂ ਕੇਵੜਾ ਜਲ ਲਿਆ ਜੀ, ਇਹਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਹੈ, ਟੇਸਟੀ ਬਣਦਾ। ਹਲਵਾਈ ਜ਼ਿਆਦਾਤਰ ਇਹ ਯੂਜ਼ ਕਰਦੇ ਆ ਮਠਿਆਈਆਂ ਦੇ ਵਿੱਚ। ਇਹਦਾ ਆਪਾਂ ਇੱਕ ਢੱਕਣ ਪਾਵਾਂਗੇ, ਇੱਕ ਚਮਚ। ਦੇਖੋ ਜੀ, ਪਹਿਲਾਂ ਨਾਲੋਂ ਆਪਣਾ ਕਿੰਨਾ ਸੰਘਣਾ ਹੋ ਚੁੱਕਾ ਕਸਟਰਡ। ਇੱਥੇ ਆਪਾਂ ਇਲਾਇਚੀ ਪਾਊਡਰ ਪਾਇਆ ਹੈ, ਤੁਸੀਂ ਚਾਹੋ ਤਾਂ ਇਲਾਇਚੀ ਦੇ ਬੀ ਕੱਢ ਕੇ ਵੀ ਪਾ ਸਕਦੇ ਆ। ਇੱਥੇ ਆਪਾਂ ਅੱਧਾ ਕੌਲੀ ਚੀਨੀ ਪਾਈ ਹੈ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਆ, ਪਰ ਮਿੱਠਾ ਥੋੜ੍ਹਾ ਤੇਜ਼ ਹੀ ਕਸਟਰਡ ਦੇ ਵਿੱਚ ਵਧੀਆ ਲੱਗਦਾ ਹੈ। ਕਸਟਰਡ ਆ ਜਿਹੜਾ ਆਪਣਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿੰਨੇ ਆ। ਉਸ ਤੋਂ ਬਾਅਦ ਇਹਦੇ ਵਿੱਚ ਫਰੂਟ ਐਡ ਕਰਾਂਗੇ। ਦੇਖੋ ਜੀ, ਆਪਣਾ ਕਸਟਰਡ ਬਿਲਕੁਲ ਬਣ ਕੇ ਤਿਆਰ ਹੈ। ਇਸ ਤਰੀਕੇ ਨਾਲ ਕੜਛੀ ਨਾਲ ਆਪਾਂ ਚੈੱਕ ਕਰ ਸਕਦੇ ਹਾਂ, ਪੂਰੀ ਲਾਈਨ ਬਣਦੀ ਹੈ ਤਾਂ ਕਸਟਰਡ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇਹਦੇ ਵਿੱਚ ਫਰੂਟ ਐਡ ਕਰ ਦਾਂਗੇ ਜਿਹੜੇ ਕੱਟ ਕੇ ਰੱਖੇ ਸੀਗੇ। ਇਹ ਆਪਾਂ ਪਹਿਲਾਂ ਕੀਵੀ ਐਡ ਕਰਤੀ, ਨਾਲ ਹੀ ਸਟ੍ਰਾਬੇਰੀ, ਜਿਹੜਾ ਸੇਬ ਕੱਟ ਕੇ ਰੱਖਿਆ ਸੀ ਉਹ ਵੀ ਪਾ ਦਾਂਗੇ, ਕੇਲਾ ਵੀ ਪਾ ਦਾਂਗੇ ਆਪਾਂ। ਥੋੜ੍ਹਾ ਫਰੂਟ ਬਚਾ ਕੇ ਰੱਖਿਆ, ਉਹ ਬਾਅਦ 'ਚੋਂ ਯੂਜ਼ ਕਰਾਂਗੇ।
Thank you ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਮੇਰੀਆਂ ਪਿਛਲੀਆਂ ਵੀਡੀਓ ਦੇ ਵਿੱਚ। ਜਿਹੜੇ ਭੈਣ ਭਰਾਵਾਂ ਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਹੜਾ ਬੈਲ ਆਈਕਨ ਆ, ਉਹਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਵੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਪਹਿਲਾਂ ਤੋਂ, ਹੁਣ ਜਿਹੜੇ ਨਵੇਂ ਜੁੜ ਰਹੇ ਆ। Thank you so much ਸਾਰੇ ਭੈਣ ਭਰਾਵਾਂ ਦਾ ਮੇਰੀ ਇੰਨੀ ਸਪੋਰਟ ਕਰਨ ਦੇ ਲਈ। ਪਿਛਲੀਆਂ ਵੀਡੀਓ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਇਸੇ ਤਰੀਕੇ ਨਾਲ ਤੁਸੀਂ ਆਪਣੀ ਭੈਣ ਨੂੰ ਸਪੋਰਟ ਕਰੋ, ਤਾਂ ਕਿ ਜਿਹੜਾ ਮੈਂ ਵੀ ਅੱਗੇ ਮੇਰਾ ਚੈਨਲ ਗਰੋ ਹੋ ਸਕੇ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਮੈਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਖਾਣੇ ਦੀਆਂ ਲੈ ਕੇ ਆ ਸਕਾਂ। ਆਪਾਂ ਉੱਪਰ ਦੀ ਹੁਣ ਫਰੂਟ ਜਿਹੜਾ ਕੱਟਿਆ ਹੋਇਆ ਉਹ ਪਾ ਦਾਂਗੇ। ਇਸ ਤਰੀਕੇ ਨਾਲ ਆਪਣਾ ਜਿਹੜਾ ਫਰੂਟ ਕਸਟਰਡ ਬਹੁਤ ਜ਼ਿਆਦਾ ਵਧੀਆ ਬਣਿਆ। ਹੁਣ ਆਪਾਂ ਇਹਨੂੰ ਉੱਪਰ ਦੀ ਫਰੂਟ ਨਾਲ ਡੈਕੋਰੇਟ ਕਰ ਦਿੰਨੇ ਆ। ਦੇਖੋ ਜੀ, ਆਪਣਾ ਫਰੂਟ ਕਸਟਰਡ ਆ ਜਿਹੜਾ ਬਹੁਤ ਵਧੀਆ ਬਣਿਆ। ਤੁਸੀਂ ਵੀ ਇਸ ਤਰੀਕੇ ਨਾਲ ਘਰੇ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ, ਆਪ ਵੀ ਖਾਇਓ। ਜਦੋਂ ਕੋਈ ਭੈਣ ਭਰਾ ਆਉਂਦਾ ਉਦੋਂ ਵੀ ਬਣਾਓ ਤਾਂ ਬਹੁਤ ਵਧੀਆ ਲੱਗਦਾ, ਨਾਲੇ ਬੱਚਿਆਂ ਨੂੰ ਬਣਾ ਕੇ ਖਵਾਓ, ਵੱਡਿਆਂ ਨੂੰ ਬਣਾ ਕੇ ਖਵਾਓ। ਬਹੁਤ ਜ਼ਿਆਦਾ ਟੇਸਟੀ ਜਿਹੜਾ ਆਪਣਾ ਫਰੂਟ ਕਸਟਰਡ ਬਣਿਆ ਸੀ। ਚਲੋ ਜੀ, ਠੀਕ ਆ ਜੀ, ਫਿਰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।